ਅਮਰੀਕਾ ਵੱਲੋਂ ਲਗਾਤਾਰ ਭਾਰਤੀਆਂ ਨੂੰ ਡਿਪੋਰਟ ਕੀਤਾ ਜਾ ਰਿਹਾ ਹੈ। ਉਹ ਲੋਕਾਂ ਨੂੰ ਡਿਪੋਰਟ ਕਰ ਰਹੀ ਹੈ ਅਮਰੀਕਾ ਸਰਕਾਰ ਜਿਹੜੇ ਕਿ ਗੈਰ ਕਾਨੂੰਨੀ ਢੰਗ ਦੇ ਨਾਲ ਜਾਂ ਡੌਂਕੀ ਲਗਾ ਕੇ ਅਮਰੀਕਾ ਦੇ ਵਿੱਚ ਗਏ ਸੀਗੇ, ਜਿਨ੍ਹਾਂ ਵਿੱਚੋਂ ਛੱਬੀ ਸਾਲਾ ਗੁਰਵਿੰਦਰ ਸਿੰਘ, ਜੋ ਕਿ ਜਮਾਲਪੁਰ ਇਲਾਕੇ ਦਾ ਰਹਿਣ ਵਾਲਾ ਹੈ, ਉਹ ਵੀ ਉਹਨਾਂ ਲੋਕਾਂ ਦੇ ਵਿੱਚ ਸੀਗਾ। ਪਰ ਜਦੋਂ ਉਹ ਅਮਰੀਕਾ ਵੱਲੋਂ ਡਿਪੋਰਟ ਕੀਤਾ ਗਿਆ ਤਾਂ ਪੰਜਾਬ ਦੇ ਅੰਮ੍ਰਿਤਸਰ ਹਵਾਈ ਅੱਡੇ ਤੇ ਅਮਰੀਕਾ ਦਾ ਜਿਹੜਾ ਜਹਾਜ਼ ਹੈ ਉਤਰਦਾ ਤੇ ਲੁਧਿਆਣਾ ਪੁਲਿਸ ਵੱਲੋਂ ਉਸ ਨੂੰ ਅੰਮ੍ਰਿਤਸਰ ਏਅਰਪੋਰਟ ਤੋਂ ਗ੍ਰਿਫਤਾਰ ਕਰ ਲਿਆ ਜਾਂਦਾ ਤੇ ਉਸ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਂਦਾ। ਦੱਸ ਦਈਏ ਕਿ ਗੁਰਵਿੰਦਰ ਸਿੰਘ ਇੱਕ ਪੁਲਿਸ ਮੁਲਾਜ਼ਮ ਦਾ ਬੇਟਾ ਹੈ, ਜਿਸ ਦੇ ਉੱਤੇ ਤਕਰੀਬਨ ਤਿੰਨ ਮੁਕੱਦਮੇ ਦਰਜ ਨੇ ਵੱਖ-ਵੱਖ ਧਾਰਾਵਾਂ ਦੇ ਤਹਿਤ ਅਤੇ ਜਿਹੜੇ ਉਹਨੇ ਅਪਰਾਧ ਕੀਤੇ ਹੈ, ਖੋਹ ਲੁੱਟ ਖੋਹ ਦੇ ਜਿਹੜੇ ਮਾਮਲੇ ਨੇ ਉਸ ਤੇ ਦਰਜ ਕੀਤੇ ਨੇ ਅਤੇ ਐਫ ਆਈ ਆਰ ਦਰਜ ਹੋਣ ਤੋਂ ਬਾਅਦ ਲੁਧਿਆਣਾ ਜਿਹੜੀ ਪੁਲਿਸ ਹੈ ਉਸ ਦੀ ਭਾਲ ਕਰ ਰਹੀ ਸੀ ਲਗਾਤਾਰ ਤੇ ਗੁਰਵਿੰਦਰ ਸਿੰਘ ਜਾਲੀ ਪਾਸਪੋਰਟ ਅਤੇ ਜਾਲੀ ਦਸਤਾਵੇਜ਼ ਰਾਹੀਂ ਡੋਂਕੀ ਲਗਾ ਕੇ ਅਮਰੀਕਾ ਚਲਾ ਗਿਆ ਸੀਗਾ। ਹੁਣ ਲੁਧਿਆਣਾ ਪੁਲਿਸ ਪ੍ਰਸ਼ਾਸਨ ਉਸ ਏਜੰਟ ਦੀ ਭਾਲ ਕਰ ਰਹੀ ਹੈ ਜਿਸ ਨੇ ਗੁਰਵਿੰਦਰ ਸਿੰਘ ਦਾ ਜਾਲੀ ਪਾਸਪੋਰਟ ਅਤੇ ਜਾਲੀ ਦਸਤਾਵੇਜ਼ ਬਣਾ ਕੇ ਡੋਂਕੀ ਰਾਹੀਂ ਅਮਰੀਕਾ ਭੇਜਿਆ ਸੀ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ।
ਇਹਦੇ ਉੱਤੇ ਤਿੰਨ ਮੁਕੱਦਮੇ ਦਰਜ ਹੈ। ਇੱਕ ਮੁਕੱਦਮਾ ਹੈਗਾ ਇਕਤਾਲੀ ਬਟਾ ਬਾਈ, ਤਿੰਨ ਸੌ ਉਨਾਸੀ ਮੁਕੱਦਮਾ ਤਿੰਨ ਸੌ ਉਨਾਸੀ ਵੀ ਚੌਂਤੀ ਦਾ, ਸਾਰਿਆਂ ਦਾ ਦੋ ਸੌ ਤਰੇਹਠ ਬਟਾ ਇੱਕੀ ਮੁਕੱਦਮਾ ਹੈ।
ਇੱਕ ਲੈਟਰ ਭੇਜਿਆ ਤੁਹਾਨੂੰ, ਉਹਦੇ ਵੀ ਤੁਹਾਡੇ ਕੋਲ ਆਇਆ ਹੈ।
ਇਹਦੇ ਵਿੱਚ ਜਦੋਂ ਗਿਆਰਾਂ ਵਜੇ ਹੋ ਰਿਹਾ ਸੀ ਪੀਓ ਦੀ ਪੁਲਿਸ ਇਹਦੇ ਵਿੱਚ ਇਹਨੂੰ ਗ੍ਰਿਫਤਾਰ।
ਜੀ ਠੀਕ ਹੈ, ਤੇ ਇਹ ਅ, ਆਸਾਨ ਸ਼ਬਦਾਂ 'ਚ ਅਸੀਂ ਸਮਝਣਾ ਚਾਹਾਂਗੇ।
ਇਹ ਸਨੈਚਿੰਗ, ਮੋਬਾਈਲ ਖੋਹ ਕਰਦਾ ਸੀਗਾ, ਲੋਕਾਂ ਦੇ ਲੁੱਟ ਖੋਹ ਕਰਦਾ ਸੀਗਾ।
ਜੀ। ਤੇ ਦੂਜੀ?
ਇਹ ਸਰ ਪਰਚਾ ਕਦੋਂ ਹੋਇਆ ਸੀ?
ਛੱਬੀ ਦਸੰਬਰ ਦੋ ਹਜ਼ਾਰ ਇੱਕੀ।